ਅੱਜ ਧਾਰਮਿਕ ਜਥੇਬੰਦੀਆਂ ਇੱਥੇ ਪਹੁੰਚੀਆਂ ਵਾ ਔਰ ਦੇਖਦੇ ਪਏ ਆ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ, ਉਹਦੇ ਵਿੱਚ ਜਿਹੜੇ ਐਮਐਲਏ ਸਾਹਿਬ ਹੈ ਜਿਹੜੇ ਜਸਬੀਰ ਸਿੰਘ ਜੀ, ਜਿਨ੍ਹਾਂ ਦੇ ਸ਼ਹਿਰਾਂ ਦੇ ਵਿੱਚ ਬੋਰਡ ਲੱਗੇ ਆ ਔਰ ਇਹ ਬੋਰਡਾਂ ਦੇ ਵਿੱਚ ਤੁਸੀਂ ਦੇਖ ਸਕਦੇ ਜੇ ਕਿ ਪਰਮਾਤਮਾ ਵਾਲਮੀਕੀ ਮਹਾਰਾਜ ਦਾ ਜਿਹੜੀ ਫੋਟੋ ਆ, ਜਿਹੜਾ ਸਰੂਪ ਆ, ਉਹ ਬਹੁਤ ਛੋਟਾ ਤੇ ਇਹਨਾਂ ਦਾ ਆਪਣੀ ਫੋਟੋ ਵੇਖੋ ਕਿੱਡੀ ਵੱਡੀ ਆ। ਔਰ ਉਹਦੇ ਨਾਲ ਨਾਲ ਪਾਵਨ ਵਾਲਮੀਕੀ ਤੀਰਥ ਦੀ ਜਿਹੜੀ ਇਹਨਾਂ ਨੇ ਉੱਥੇ ਫੋਟੋ ਲਗਾਈ ਹੈ ਉੱਪਰ ਨਾਲ, ਤੇ ਉਹਦੇ ਉੱਤੇ ਆਪਣੇ ਆਮ ਆਦਮੀ ਪਾਰਟੀ ਦਾ ਜਿਹੜਾ ਲੋਗੋ ਵਾ ਝਾੜੂ ਦਾ, ਉਹ ਇਹਨਾਂ ਨੇ ਉਹ ਦੇਖੋ ਝਾੜੂ ਦਾ ਲੋਗੋ ਵਿੱਚ ਲਗਾਇਆ ਹੈ। ਔਰ ਇਹਨਾਂ ਨੇ ਕੇਜਰੀਵਾਲ ਸਾਹਿਬ, ਮੁੱਖ ਮੰਤਰੀ ਸਾਹਿਬ ਔਰ ਹੋਰ ਵੀ ਜਿਹੜੇ ਲੀਡਰ ਆ, ਉਹਨਾਂ ਦੀਆਂ ਵੀ ਜਿਹੜੀਆਂ ਇਹਨਾਂ ਨੇ ਉਹਦੇ ਉੱਤੇ ਫੋਟੋਆਂ ਲਾ ਕੇ ਔਰ ਪਰਮਾਤਮਾ ਵਾਲਮੀਕੀ ਮਹਾਰਾਜ ਦੇ ਜਿਹੜੇ ਤੀਰਥ ਦੀ ਆ, ਇਹ ਬੇਅਦਬੀ ਸ਼ਹਿਰ ਦੇ ਵਿੱਚ ਕਰਾ ਰਹੇ ਆ। ਔਰ ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਇਹ ਬੇਨਤੀ ਵੀ ਕਰਦੇ ਆ ਤੇ ਚੇਤਾਵਨੀ ਵੀ ਦਿੰਦੇ ਆ ਕਿ ਜਿਹੜੇ ਤੁਹਾਡੇ ਐਮਐਲਏ ਆ, ਜਿਨ੍ਹਾਂ ਨੂੰ ਤੁਸੀਂ ਉੱਥੇ ਆਪਣਾ ਸ਼ਰਾਈਨ ਬੋਰਡ ਦਾ ਮੈਂਬਰ ਲਾਇਆ ਵਾ, ਅੱਜ ਉਹੀ ਲੋਕ ਸਾਡੇ ਵਾਲਮੀਕੀ ਤੀਰਥ ਦੀਆਂ ਬੇਅਦਬੀਆਂ ਕਰਾ ਰਹੇ ਨੇ। ਔਰ ਇਹਨਾਂ ਲੋਕਾਂ ਨੂੰ ਜਿਹੜਾ ਵਾ, ਇਹਨਾਂ ਲੋਕਾਂ ਨੂੰ ਉਸ ਸ਼ਰਾਈਨ ਬੋਰਡ ਦੇ ਉੱਤੋਂ ਲੁਹਾਇਆ ਜਾਵੇ ਔਰ ਜਿਹੜੇ ਮਰਿਆਦਾ 'ਚ ਰਹਿਣ ਵਾਲੇ ਲੋਕ ਆ, ਉਹਨਾਂ ਨੂੰ ਜਿਹੜਾ ਵਾ ਉੱਥੇ ਸ਼ਰਾਈਨ ਬੋਰਡ ਦੇ ਵਿੱਚ ਲਾਇਆ ਜਾਵੇ ਔਰ ਵਾਲਮੀਕੀ ਮਹਾਰਾਜ ਦੇ ਨਾਮ ਲੇਵਾ ਲੋਕਾਂ ਨੂੰ ਉੱਥੇ ਲਗਾਇਆ ਜਾਵੇ। ਮੈਂ ਇਹੋ ਹੀ ਗੱਲ ਤੁਹਾਡੇ ਨਾਲ ਬੇਨਤੀ ਕਰਨ ਜਾ ਰਿਹਾ ਜੀ ਕਿ ਜਿਹੜੇ ਲੋਕ ਖੁਦ ਮਰਿਆਦਾ ਨਹੀਂ ਰੱਖ ਸਕਦੇ ਤੇ ਉਹਨਾਂ ਨੂੰ ਸ਼ਰਾਈਨ ਬੋਰਡ ਦਾ ਮੈਂਬਰ ਲਾਇਆ ਗਿਆ ਵਾ, ਜਿਹੜੇ ਮੈਂਬਰ ਉਹਨਾਂ ਨੂੰ ਲਾਇਆ ਜਾਣ ਜਿਹੜੇ ਪ੍ਰਮਾਤਮਾ ਵਾਲਮੀਕੀ ਮਹਾਰਾਜ ਦੇ ਨਾਮ ਲੇਵਾ ਲੋਕ ਆ, ਜਿਹੜੇ ਮਰਜ਼ੀ ਹੀ ਬੰਦੇ ਜਿਹੜੇ ਲਗਾਏ ਉੱਥੇ ਜਾਣ। ਔਰ ਅੱਜ ਤੁਸੀਂ ਸ਼ਰਾਈਨ ਬੋਰਡ ਦੇ ਮੈਂਬਰ ਦੇਖ ਸਕਦੇ ਜੇ, ਸਾਰਾ ਹੀ ਸਾਡਾ ਮਜ਼ਹਬੀ ਪਰਿਵਾਰ ਲੱਗਾ ਕਿ ਬਲਕਿ ਕੋਈ ਵੀ ਵਾਲਮੀਕਨ ਨਹੀਂ ਲੱਗਾ ਉਹਦੇ ਵਿੱਚ। ਅਸੀਂ ਚਾਹੁੰਦੇ ਹਾਂ ਕਿ ਵਾਲਮੀਕਨ ਸਮਾਜ ਦੇ ਜਿਹੜੇ ਹੋਰ ਆ ਜੀ, ਜਿਨ੍ਹਾਂ ਨੂੰ ਮਰਿਆਦਾ ਦਾ ਪਤਾ, ਜਿਨ੍ਹਾਂ ਨੂੰ ਪਾਠ ਦਾ ਪਤਾ ਵਾ, ਜਿਹੜੇ ਉਹ ਲਗਾਤਾਰ ਕੀ ਨਾਂ ਲੈਂਦੇ, ਉਹਨਾਂ ਨੂੰ ਲਗਾਇਆ ਜਾਂਦਾ। ਇਹਦੀ ਮੰਗ ਲਗਾਤਾਰ ਹੈ ਜੀ। ਦੇਖੋ, ਇਹਦਾ ਆਪਾਂ ਪੂਰਾ ਵਿਰੋਧ ਕਰਦੇ ਹਾਂ ਔਰ ਅਸੀਂ ਇਹ ਜਿਹੜੀ ਆ ਗੱਲ ਆਪਣੇ ਧਾਰਮਿਕ ਸਮਾਜਿਕ ਜਥੇਬੰਦੀਆਂ ਨੂੰ ਨਾਲ ਲੈ ਕੇ ਇਹਦਾ ਰੋਸ ਵੀ ਕਰਾਂਗੇ ਔਰ ਜਿਹੜਾ ਐਮਐਲਏ ਜਸਬੀਰ ਆ ਜਿਹੜਾ, ਇਹਦੇ ਆਪਾਂ ਪੁਤਲੇ ਵੀ ਫੂਕਾਂਗੇ, ਕਿਉਂ ਕਿ ਇਹਨੇ ਸਾਡੇ ਪ੍ਰਮਾਤਮਾ ਵਾਲਮੀਕੀ ਮਹਾਰਾਜ ਦੇ ਜਿਹੜਾ ਵਾ ਇਹ ਬੋਰਡ ਲਗਾ ਕੇ ਬੇਅਦਬੀ ਕੀਤੀ ਆ।
ਵੇਖਿਆ ਜਾਂਦਾ ਐਮਐਲਏ ਸਾਹਿਬ ਦੀ ਫੋਟੋ ਵੱਡੀ ਹੈ, ਭਗਵਾਨ ਵਾਲਮੀਕੀ ਦੀ ਫੋਟੋ ਵੱਡੀ।
ਮੈਂ ਉਹੀ ਤੁਹਾਨੂੰ ਦੱਸਿਆ, ਪਹਿਲਾਂ ਵੀ ਤੁਹਾਨੂੰ ਇਹੋ ਹੀ ਗੱਲ ਦੱਸੀ ਆ ਕਿ ਉਹਨੇ ਐਮਐਲਏ ਨੇ ਆਪਣੀਆਂ ਫੋਟੋਆਂ ਵੱਡੀਆਂ ਵੱਡੀਆਂ ਲਾ ਲਈਆਂ ਵਾ ਤੇ ਜਿਹੜੀਆਂ ਔਰ ਪਰਮਾਤਮਾ ਵਾਲਮੀਕੀ ਮਹਾਰਾਜ ਦੇ ਜਿਹੜੀਆਂ ਫੋਟੋਆਂ ਉਹ ਇਹਨਾਂ ਨੇ ਬਿਲਕੁਲ ਛੋਟੀਆਂ ਲਾਈਆਂ ਔਰ ਲਾਈਆਂ ਵੀ ਉਹਨਾਂ ਦੇ ਨਾਲ, ਲੀਡਰਾਂ ਦੇ ਨਾਲ, ਉਹਨਾਂ ਦੇ ਬਰਾਬਰ ਦੇ ਉੱਤੇ।
ਕੀ ਸਮਝਦੇ, ਇਹਨਾਂ ਦਾ ਵੀ ਉਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਜਿਸ ਤਰ੍ਹਾਂ ਸੀਐਮ ਭਗਵੰਤ ਮਾਨ ਨੇ ਕਿਹਾ?
ਦੇਖੋ ਜੀ, ਜੇ ਇੱਕ ਬੰਨੇ ਤੇ ਸੀਐਮ ਜੀ ਇਹ ਜੇ ਆਰਡਰ ਪਾਸ ਕਰਦੇ ਆ ਤੇ ਫਿਰ ਉਹਨਾਂ ਨੂੰ ਹੋਣੀਆਂ ਚਾਹੀਦੀਆਂ ਜੀ, ਜ਼ਰੂਰ ਹੋਣੀਆਂ ਚਾਹੀਦੀਆਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈ।
ਸਾਡਾ।
ਉੱਪਰ ਝਾੜੂ ਦਾ ਨਿਸ਼ਾਨ ਲਗਾਇਆ, ਕਿੰਨੀ ਕੁ ਬੇਅਦਬੀ ਸਮਝਦੇ ਹੋ?
ਮੈਂ ਜੀ ਬਹੁਤ ਜ਼ਿਆਦਾ ਬੇਅਦਬੀ ਸਮਝਦਾ ਕਿ ਇਹਨਾਂ ਨੇ ਬੇਅਦਬੀ ਜਿਹੜੀ ਆ ਕੀਤੀ ਆ। ਇਹ ਚੀਜ਼ ਜਿਹੜੀ ਆ ਬਰਦਾਸ਼ਤ ਤੋਂ ਬਾਹਰ ਆ। ਔਰ ਨਇਆ ਸਟੈਪ ਇਹੋ ਹੈ ਜੀ ਕਿ ਬਹੁਤ ਜਲਦ ਜਿਹੜਾ ਵਾ ਇਹਦੇ ਜਿਹੜੇ ਪੁਤਲੇ ਫੂਕੇ ਜਾਣਗੇ ਜਸਬੀਰ ਦੇ।
ਨੈਕਸਟ ਸਟੈਪ ਕੀ ਹੈ ਜੀ?
ਔਰ ਇਹਨਾਂ ਨੂੰ ਜਿਹੜੀ ਆ ਜੇ ਮਰਿਆਦਾ ਦਾ ਨਹੀਂ ਪਤਾ ਤੇ ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਆ ਕਿ ਇਹਨਾਂ ਨੂੰ ਸ਼ਰਾਈਨ ਬੋਰਡ ਤੋਂ ਲਾਹਿਆ ਜਾਵੇ। ਅਗਰ ਇਹਦਾ ਨਹੀਂ ਲਾਹਣਗੇ ਤੇ ਫਿਰ ਲਗਾਤਾਰ ਇਹ ਜਿਹੜਾ ਰੋਸ਼ ਆ ਉਹ ਸੜਕਾਂ ਦੇ ਉੱਤੇ ਆਮ ਆਦਮੀ ਪਾਰਟੀ ਨੂੰ ਨਜ਼ਰ ਆਏਗਾ।
ਨੋਟਿਸ 'ਚ ਲਿਆਂਦਾ ਜਾਏਗਾ ਕਿੱਦਾਂ ਕਮਿਸ਼ਨਰ ਸਾਹਿਬ, ਅੰਮ੍ਰਿਤਸਰ ਦੇ ਕਮਿਸ਼ਨਰ ਜਾਂ ਡੀਸੀ ਸਾਹਿਬ ਦੇ?
ਕਮਿਸ਼ਨਰ ਸਾਹਿਬ ਦੇ, ਡੀਸੀ ਸਾਹਿਬ ਦੀ, ਸਭ ਦੀ ਨੋਟਿਸ 'ਚ ਲਿਆਇਆ ਜਾਏਗਾ ਜੀ, ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਨੂੰ ਨਾਲ ਲੈ ਕੇ ਜੀ। ਜੈ ਵਾਲਮੀਕੀ।
ਪਹਿਲਾਂ ਤਾਂ ਮੈਂ ਸਾਰੇ ਵੀਰਾਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ। ਮੈਂ ਜਗਦੀਸ਼ ਕੁਮਾਰ ਜੱਗੂ, ਮੈਂ All India Scheduled Caste Federation ਦਾ ਮੈਂ ਰਾਸ਼ਟਰੀ ਪ੍ਰਧਾਨ ਆ। ਅੱਜ ਅਸੀਂ ਹਰਤੇਜ ਹਸਪੀਟਲ ਦੇ ਸਾਹਮਣੇ ਪਹੁੰਚੇ ਆ। ਉੱਥੇ ਅਸੀਂ ਇੱਕ ਬੋਰਡ ਵੇਖਿਆ ਵਾ, ਜਿੱਥੇ ਆ ਵੇਖ ਲਓ ਬੋਰਡ ਵਾ, ਵੇਖੋ ਜੀ, ਇਹ ਜਸਬੀਰ ਸਿੰਘ ਐਮਐਲਏ ਦਾ ਬੋਰਡ ਆ। ਉੱਥੇ ਸਾਫ਼ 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 ਦਰਸਾਇਆ ਜਾ ਰਿਹਾ ਕਿ ਸਾਡੇ ਪਰਮਾਤਮਾ ਵਾਲਮੀਕੀ ਮਹਾਰਾਜ ਜੀ ਦੀ ਕਿੰਨੀ ਬੇਅਦਬੀ ਕੀਤੀ ਆ ਸਾਡੇ ਤੀਰਥ ਦੀ। ਉਹਨਾਂ ਨੇ ਸਾਡੇ ਤੀਰਥ ਦੇ ਜਿਹੜਾ ਉੱਥੇ ਮੰਦਿਰ ਬਣਿਆ, ਉਹਦੇ ਉੱਪਰ ਉਹਨਾਂ ਨੇ ਲੋਗੋ ਲਾਇਆ ਆਮ ਪਾਰਟੀ ਦਾ ਝਾੜੂ ਵਾਲਾ। ਉਹ ਕਿਉਂ ਲੱਗਾ? ਇਹਦੇ ਆਪਣੇ ਆਪ ਨੂੰ ਭਗਵੰਤ ਮਾਨ ਜੀ ਕਹਿੰਦੇ ਨੇ ਵੀ ਜਿਹੜਾ ਬੇਅਦਬੀ ਕਰਦਾ, ਉਹਨਾਂ ਨੇ ਕਾਨੂੰਨ ਪਾਸ ਕੀਤਾ ਵਿਧਾਨ ਸਭਾ ਦੇ ਵਿੱਚ ਵੀ ਜਿਹੜਾ ਵੀ ਬੇਅਦਬੀ ਕਰੇਗਾ, ਉਹਨੂੰ ਉਮਰ ਕੈਦ ਦੀ ਸਜ਼ਾ ਹੋਏਗੀ। ਹੁਣ ਤੁਹਾਡੇ ਜਸਬੀਰ ਸਿੰਘ ਐਮਐਲਏ ਨੇ ਬੇਅਦਬੀ ਕੀਤੀ ਆ, ਇਹਨੂੰ ਵੀ ਉਮਰ ਕੈਦ ਹੋਣੀ ਚਾਹੀਦੀ ਆ।
ਅਗਰ ਪ੍ਰਧਾਨ ਜੀ ਨਾ ਹੋਈ ਤੇ ਫਿਰ ਅਗਲਾ ਤੁਹਾਡਾ ਸਟੈਪ ਕੀ ਹੈ?
ਸਾਡਾ ਸਟੈਪ ਜਿਹੜਾ ਹੀ ਆ, ਉਹ ਆ ਜੀ ਇਸ ਤੋਂ ਇਹਦੇ ਪੁਤਲੇ ਸਾੜਾਂਗੇ, ਇਹਦਾ ਪੂਰਾ ਵਿਰੋਧ ਕਰਾਂਗੇ ਜਸਵੀਰ ਸਿੰਘ ਐਮਐਲਏ ਦਾ, ਕਿਉਂਕਿ ਇਹ ਐਮਐਲਏ ਥੋੜਾ ਐਡਾ ਕੁ ਨਲਾਇਕ ਐਮਐਲਏ, ਉਹਨੂੰ ਇਹ ਨਹੀਂ ਪਤਾ ਹੈਗਾ ਵੀ ਵਾਲਮੀਕ ਮਹਾਰਾਜ ਤੋਂ ਵੀ ਵੱਡੀ ਫੋਟੋ ਇਹਨੇ ਲਾ ਦਿੱਤੀ, ਸਾਡੇ ਵਾਲਮੀਕ ਮਹਾਰਾਜ ਦੀ ਛੋਟੀ ਫੋਟੋ ਦੇ ਰਹੀ ਵੱਡੀ। ਜਿਹੜੇ ਉਹ ਨਾਲ ਲਾਏ ਨੇ, ਉਹ ਜਿਹੜੇ ਚਾਰ ਪੰਜ ਲਾਏ ਨੇ ਬੰਦੇ। ਕੇਜਰੀਵਾਲ ਤੇ ਮੁਲਜ਼ਮ ਆ ਲੋਕਾਂ ਦਾ, ਉਹ ਜੇਲ੍ਹ 'ਚ ਰਹਿ ਗਿਆ ਤੇ ਉਹਦੇ ਵਾਲਮੀਕ ਮਹਾਰਾਜ ਦੀ ਨਾਲ ਫੋਟੋ ਲਾਈ ਕੇਜਰੀਵਾਲ ਦੀ ਬਰਾਬਰ ਦੇ ਕਰ।
ਪ੍ਰਧਾਨ ਜੀ, ਉਹਨਾਂ ਨੂੰ ਸ਼ਰਾਈਨ ਬੋਰਡ ਦਾ ਮੈਂਬਰ ਬਣਾਇਆ ਗਿਆ। ਕਿਹੜੇ ਮੈਂਬਰ ਨੂੰ ਆਪਣੀ ਮਰਿਆਦਾ ਨਹੀਂ ਪਤਾ ਤੇ ਉਹ ਕਿੱਦਾਂ ਮਰਿਆਦਾ ਰੱਖੇਗਾ?
ਮੈਂ ਕਹਿੰਦਾ ਜੀ, ਇਸ ਤੋਂ ਵੱਡੀ ਨਲਾਇਕੀ ਕਿਹੜੀ ਆ? ਇੱਥੋਂ ਪਤਾ ਲੱਗਦਾ ਵੀ ਇਹ ਨਲਾਇਕ ਆ। ਇੱਥੋਂ ਪਤਾ ਲੱਗਦਾ ਵੀ ਨਲਾਇਕ ਆ ਮੈਂ ਐਮਐਲਏ, ਜਿਹਨੂੰ ਇੰਨਾ ਨਹੀਂ ਪਤਾ ਕਿ ਮੈਂ ਪਰਮਾਤਮਾ ਵਾਲਮੀਕ ਮਹਾਰਾਜ ਦੇ ਸ਼ਰਾਈਨ ਬੋਰਡ ਦਾ ਮੈਂ ਮੈਂਬਰ ਬਣਿਆ ਵਾਂ, ਤੇ ਇਹਨੂੰ ਇੰਨੀ ਅਕਲ ਨਹੀਂ ਹੈਗੀ ਕਿ ਮਹਾਰਾਜ ਦੀ ਫੋਟੋ ਇੰਨੀ ਕੁ ਲਾ ਦੇ ਤੇ ਆਪਣੀ ਫੋਟੋ ਵੱਡੀ ਤੇ ਝਾੜੂ ਦਾ ਲੋਗੋ ਲਾਵੇ। ਹੋਰ ਕਿਹੋ ਮਹਾਰਾਜ, ਸਾਰੀਆਂ ਜਥੇਬੰਦੀਆਂ ਨੂੰ ਲਾਮਬੰਦ ਕਰਾਂਗੇ ਔਰ ਉਹਨਾਂ ਨੂੰ ਨਾਲ ਲੈ ਕੇ ਇਹਨਾਂ ਦਾ ਵਿਰੋਧ ਕਰਾਂਗੇ, ਪੁਤਲੇ ਸਾੜਾਂਗੇ।
ਜਥੇਬੰਦੀਆਂ ਨੂੰ ਨਾਲ ਲੈ ਕੇ ਤੇ
ਨੋਟਿਸ 'ਚ ਲਿਆਂਦਾ ਗਿਆ ਤੁਹਾਡੇ?
ਹਾਂਜੀ।
ਸੰਤ ਸਮਾਜ ਨੋਟਿਸ 'ਚ ਲਿਆਂਦਾ ਗਿਆ?
ਸੰਤ ਸਮਾਜ ਦੇ ਨੋਟਿਸ 'ਚ ਵੀ ਆਵਾਂਗੇ ਜੀ, ਲੈ ਕੇ ਉਹਨਾਂ ਨਾਲ ਸਾਰੇ ਗੱਲਬਾਤ ਕਰਕੇ ਤੇ ਇਹਦਾ ਪੂਰਾ ਵਿਰੋਧ ਕਰਾਂਗੇ। ਅਸੀਂ ਉਹਨਾਂ ਨੂੰ ਕੱਲ੍ਹ ਮਿਲਾਂਗੇ, ਕਮਿਸ਼ਨਰ ਸਾਹਿਬ ਨੂੰ ਵੀ, ਡਿਪਟੀ ਕਮਿਸ਼ਨਰ ਸਾਹਿਬ ਨੂੰ ਇਹ ਮਸਲਾ ਰੱਖਾਂਗੇ ਵੀ ਸਾਡੇ ਇਹ ਜਿਹੜੀ ਬੇਅਦਬੀ ਜਿਹੜੀ ਹੋ ਰਹੀ ਆ ਵਾਲਮੀਕ ਮਹਾਰਾਜ ਦੇ ਤੇ ਤੀਰਥ ਦੀ ਔਰ ਜਿਹੜੀ ਆ ਲੋਗੋ ਲਾਇਆ ਵਾ, ਇਹਦਾ ਪੂਰਾ ਵਿਰੋਧ ਕਰਾਂਗੇ ਔਰ ਧਰਨੇ ਵੀ ਲਾਵਾਂਗੇ, ਇਹਨਾਂ ਦੇ ਪੁਤਲੇ ਵੀ ਫੂਕਾਂਗੇ ਮਾਨ ਸਰਕਾਰ ਦੇ ਔਰ ਜਸਵੀਰ ਸਿੰਘ ਐਮਐਲਏ। ਇੰਨਾ ਕੁਝ ਕਹਿੰਦਾ, ਜੈ ਵਾਲਮੀਕੀ।